ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾਉਣੀ ਹੈ ਇਹ ਸਟੇਟ ਰਾਜਸਥਾਨ ਰਾਜਸਥਾਨ ਦੇ ਜ਼ਿਲ੍ਹਾ ਸ੍ਰੀ ਗੰਗਾਨਗਰ ਦੇ ਵਿੱਚੋਂ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਹਾਂ। ਗੰਗਾਨਗਰ ਸ਼ਹਿਰ ਤੋਂ ਸਿਰਫ ਇੱਕ ਕਿਲੋਮੀਟਰ ਸ੍ਰੀ ਕਰਨਪੁਰ ਵਾਲੀ ਸੜਕ ਦੇ ਉੱਤੇ ਇੱਕ ਡੇਅਰੀ ਫਾਰਮ ਹੈ, ਸੁਭਾਸ਼ ਬਿਸ਼ਨੋਈ ਡੇਅਰੀ ਫਾਰਮ। ਤੇ ਪਿਛਲੇ ਵੀਹ ਸਾਲ ਦਾ ਇਹਨਾਂ ਦਾ ਐਕਸਪੀਰੀਅੰਸ ਹੈ ਵਪਾਰ ਦਾ। ਇਹਨਾਂ ਕੋਲ ਵੀਹ ਸਾਲ ਤੋਂ ਵਪਾਰ ਦੇ ਵਿੱਚ ਪਸ਼ੂ ਆਉਂਦੇ ਆ। ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਇਹਦੇ 'ਚ ਸਾਰੀਆਂ ਗਾਵਾਂ ਤੁਹਾਨੂੰ ਦਿਖਾ ਦੇਣੀਆਂ। ਗਾਵਾਂ ਦੇ ਵਿੱਚ ਜਰਸੀ ਵੀ ਹੈ, ਜਰਸੀ ਕ੍ਰਾਸ ਵੀ ਹੈ, ਸਾਹੀਵਾਲ ਤੇ ਸਾਹੀਵਾਲ ਕ੍ਰਾਸ ਵੀ ਹੈ। ਸੋ ਪਸ਼ੂ ਤੁਸੀਂ ਆਪਦੀ ਸਮਝ ਨਾਲ ਖਰੀਦਣਾ ਹੈ। ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ, ਇੱਥੇ ਆ ਕੇ ਤੁਸੀਂ ਰੁਕ ਸਕਦੇ ਹੋ, ਰਹਿ ਸਕਦੇ ਹੋ। ਨੰਬਰ ਸਕਰੀਨ ਉੱਤੇ ਚੱਲੂਗਾ। ਪਸ਼ੂ ਆਪਦੀ ਸਮਝ ਨਾਲ ਤੇ ਆਪਦੀ ਤਸੱਲੀ ਨਾਲ ਖਰੀਦਿਓ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਸ਼ੁਰੂਆਤ। ਦੋਸਤੋ, ਇੱਕ ਇੱਕ ਕਰਕੇ ਇਹ ਜਿੰਨੀਆਂ ਗਾਵਾਂ ਤੁਸੀਂ ਸਕਰੀਨ ਉੱਤੇ ਦੇਖ ਰਹੇ ਹੋ, ਇਹ ਸਾਰੀਆਂ ਹੀ ਤੁਹਾਨੂੰ ਮੈਂ ਦਿਖਾ ਦੂੰਗਾ। ਸ਼ੁਰੂਆਤ ਕਰਾਂਗੇ ਆਪਾਂ ਜਰਸੀ ਬਰੀਡ ਤੋਂ, ਉਦੋਂ ਬਾਅਦ ਚ ਸਾਹੀਵਾਲ ਵਾਲੇ ਪਾਸੇ ਨੂੰ ਵਧਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਨਾਮ ਆਪਣਾ ਦੱਸ ਦਿਓ ਬਾਈ।
ਮੇਰਾ ਨਾਮ ਸੁਭਾਸ਼ ਬਿਸ਼ਨੋਈ ਹੈ।
ਠੀਕ ਹੈ ਸੁਭਾਸ਼ ਬਾਈ, ਵੀਹ ਸਾਲ ਹੋ ਗਏ ਤੁਹਾਡਾ ਐਕਸਪੀਰੀਅੰਸ ਹੋ ਚੱਲਿਆ ਵਪਾਰ ਵਾਲੇ ਪਾਸੇ ਨੂੰ ਨਾ।
ਜੀ।
ਹਰੇਕ ਤਰ੍ਹਾਂ ਦੀ ਗਾਂ ਆ ਜਾਂਦੀ ਹੈ, ਨਸਲ ਜਿਹੜੀ ਆ ਜ਼ਿਆਦਾਤਰ ਆਪਣੇ ਕੋਲ ਕਿਹੜੀ ਰਹਿੰਦੀ ਹੈ?
ਜ਼ਿਆਦਾਤਰ ਸਾਹੀਵਾਲ ਹੁੰਦੀ ਹੈ, ਲੇਕਿਨ ਐਚ ਐਫ, ਜਰਸੀ, ਗਿਰ ਕ੍ਰੋਸ, ਗਿਰਲੈਂਡੋ, ਥਾਰ ਪਾਰਕਰ, ਰਾਠੀ, ਆਪਾਂ ਹਰੇਕ ਬਰੀਡ ਦਾ ਪਸ਼ੂ ਲੈਂਦੇ ਹਾਂ, ਚਾਹੇ ਮੱਝਾਂ ਹੋਣ, ਗਾਈਆਂ ਹੋਣ, ਹਰੇਕ ਬਰੀਡ ਦਾ।
ਠੀਕ। ਤੇ ਹਰ ਟਾਈਮ ਹੀ ਇਸ ਤਰ੍ਹਾਂ ਪਸ਼ੂ ਹੁੰਦੇ? ਜਿਵੇਂ ਅੱਜ ਪਹਿਲੀ ਵੀਡੀਓ ਬਣਾ ਰਹੇ ਆ, ਮੱਝਾਂ ਵੀ ਕਾਫੀ ਸੀ ਤੇ ਗਾਵਾਂ ਵੀ ਹੈ।
ਹਾਂ, ਘੱਟ ਹੈ ਜੀ ਅੱਜ।
ਅੱਜ ਘੱਟ ਹੈ।
ਹਾਂਜੀ, ਸੱਠ ਤੱਕ ਹੋ ਜਾਂਦੇ ਆ।
ਅੱਛਾ
ਅੱਜ ਮੇਰੇ ਹਿਸਾਬ ਪੈਂਤੀ ਤੋਂ ਚਾਲੀ ਦੇ ਵਿੱਚ ਹੋਣਗੇ।
ਅੱਛਾ, ਪੰਜਾਬ ਦਾ ਬਾਰਡਰ ਇੱਥੋਂ ਕਿੰਨਾ ਰਹਿ ਗਿਆ ਹੋਊਗਾ?
ਪੰਜ ਛੇ ਕਿਲੋਮੀਟਰ ਜੀ, ਸਾਧੂ ਵਾਲੀ ਬਾਰਡਰ ਹੀ ਲੱਗਦਾ ਜੀ।
ਠੀਕ ਹੈ, ਇੱਥੋਂ ਪੰਜ ਕਿਲੋਮੀਟਰ, ਪੰਜ ਛੇ ਕਿਲੋਮੀਟਰ ਹੈ।
ਹਾਂਜੀ।
ਮਤਲਬ ਬਿਲਕੁਲ ਪੰਜਾਬ ਦੇ ਨਾਲ ਹੀ ਆਪਾਂ ਬੈਠੇ ਹਾਂ।
ਹਾਂਜੀ।
ਠੀਕ ਹੈ। ਅੱਛਾ ਬਾਈ, ਸ਼ੁਰੂਆਤ ਕਰਾਂਗੇ ਜਰਸੀ ਤੋਂ।
ਜੀ।
ਕਿੰਨਵਾਂ ਸੂਆ ਇਹਨੇ ਸੂਣਾ?
ਇਹ ਦੂਜੇ ਸੂਏ ਸੂਗੀ ਜੀ।
ਕਿੰਨਾ ਟਾਈਮ ਲੈ ਸਕਦੀ ਹੈ?
ਹਜੇ ਦਸ ਬਾਰਾਂ ਦਿਨ ਪਏ ਜੀ।
ਠੀਕ ਹੈ।
ਹਾਂਜੀ।
ਅੱਛਾ ਬਾਈ, ਕੀ ਇਹਦੀ ਡਿਮਾਂਡ ਰਹਿਣੀ ਹੈ?
ਇਹਦਾ ਡਿਮਾਂਡ ਡੇਢ ਲੱਖ ਰੁਪਈਆ ਜੀ।
ਡੇਢ ਲੱਖ ਰੁਪਇਆ।
ਹਾਂਜੀ।
ਬੋਲੋ ਬਾਈ, ਇਹਨੂੰ ਤੋਰ ਗਏ। ਦੋਸਤੋ, ਡੇਢ ਲੱਖ ਰੁਪਇਆ ਡਿਮਾਂਡ ਹੈ। ਸੂਆ ਦੂਜਾ।
ਇੱਥੋਂ ਦੀ ਜੰਮੀ ਪਲੀ ਹੈ ਜੀ ਇਹ।
ਅੱਛਾ, ਠੀਕ ਹੈ।
ਹਾਂਜੀ।
ਸੋ ਹੈ ਇੱਥੋਂ ਦੀ ਜੰਪਲ। ਬਾਕੀ ਜੋ ਸਟਰਕਚਰ ਹੈ ਉਹ ਤੁਸੀਂ ਵੀਡੀਓ 'ਚੋਂ ਦੇਖ ਲੈਣਾ, ਕੋਲੋਂ ਆ ਕੇ ਤੁਸੀਂ ਪਾਸ ਕਰ ਲਓਗੇ। ਘੁਮਾ ਲਿਓ ਬਾਈ ਵਾਪਸ।
ਪਿਓਰ ਜਮਾ ਬਰੀਡ ਹੈ ਜੀ ਔਰ ਜਰਸੀ ਦਾ ਹੀ ਟੀਕਾ ਲੱਗਿਆ ਫਿਰ ਜੀ।
ਹੂੰ ਠੀਕ ਹੈ।
ਹਾਂਜੀ।
ਉਹ ਜਰਸੀ ਪਿਓਰ, ਰੇਟ ਰੱਖਿਆ ਹੈ ਡੇਢ ਲੱਖ ਰੁਪਇਆ। ਬਾਕੀ ਪਹਿਲੀ ਵੀਡੀਓ।
ਦੁੱਧ ਜੀ ਪਹਿਲਾਂ ਨੇ ਪੱਚੀ ਪਲੱਸ ਦਿੱਤਾ ਹੈ।
ਹੂੰ
ਹੁਣ ਐਤਕੀ ਦੇਖੋ ਕਿੰਨਾ ਦਿੰਦੀ ਹੈ, ਤੀਹ ਦਿੰਦੀ ਹੈ, ਅਠਾਈ ਦਿੰਦੀ ਹੈ।
ਠੀਕ ਹੈ, ਸਹੀ, ਠੀਕ ਹੈ।
ਇਹ ਤਿਆਰੀ ਤੇ ਹੈ ਜੀ, ਅਜੇ ਦਸ ਦਿਨ ਲੈ ਜਾਏਗੀ ਜੀ। ਹਾਂਜੀ।
ਸੋ ਅਜੇ ਦਸਾਂ ਦਿਨਾਂ ਦੀ ਕੱਚੀ ਇਹ ਗਾਂ ਪਹਿਲੇ ਨੰਬਰ ਤੇ। ਦੋ ਨੰਬਰ ਤੇ ਜਰਸੀ ਦੇ ਨਾਲ ਕ੍ਰਾਸ ਤੁਹਾਨੂੰ ਵੈੜ ਦਿਖਾਊਂਗਾ ਜਿਹੜੀ ਦੋ ਨੰਬਰ ਤੇ ਹੈ ਸੁਭਾਸ਼ ਬਾਈ।
ਇਹ ਪਹਿਲਣ ਹੀ ਹੈ ਜੀ।
ਠੀਕ ਹੈ।
ਹਾਂਜੀ।
ਕਿੰਨੇ ਦਿਨ ਲਊਗੀ, ਕੀ ਰੇਟ?
ਇਹ ਵੀ ਹਫਤਾ ਲੈ ਲੂਗੀ ਜੀ ਅਜੇ।
ਕੀ ਕੀਮਤ ਰਹਿਣੀ ਇਹਦੀ ਬਾਈ?
ਪਚੱਤਰ ਹਜ਼ਾਰ ਰੁਪਈਆ ਜੀ।
ਪਝੱਤਰ ਹਜ਼ਾਰ ਦੋਸਤੋ ਰੇਟ ਹੈ।
ਹਾਂਜੀ।
ਇੱਕ ਹਫਤਾ ਹਜੇ ਲੈਂਦੀ ਹੈ ਸੂਣ ਚ। ਸੂਆ ਇਹਨੇ ਪਹਿਲਾ ਸੂਣਾ ਹੈ।
ਰਾਜਸਥਾਨ ਚੋਂ ਖਰੀਦੋਗੇ ਫਾਇਦਾ ਇਹ ਰਹੂਗਾ, ਇੱਥੇ ਵੀ ਗਰਮੀ ਬਹੁਤ ਹੁੰਦੀ ਹੈ ਤੇ ਤੁਹਾਡੇ ਕੋਲ ਆ ਕੇ ਰੱਖ ਰਖਾਵ ਚੰਗਾ ਹੋ ਜਾਣਾ, ਕਿਉਂਕਿ ਪੱਠਾ ਹਾਂ ਗਰਮੀ ਨਹੀਂ ਮੰਨਦੀਆਂ ਤੇ ਹਰਾ ਪੱਠਾ ਪੰਜਾਬ ਦਾ ਚੰਗਾ।
ਗਰਮੀ ਨਹੀਂ ਮੰਨਦੀਆਂ ਜੀ ਇਹ। ਹਾਂਜੀ, ਇੱਥੇ ਸੁੱਕਾ ਹੀ ਖਾਂਦੀਆਂ ਜੀ, ਤੂੜੀ ਖਾਂਦੀਆਂ।
ਠੀਕ ਹੈ, ਠੀਕ ਹੈ।
ਹਾਂਜੀ,
ਸੋ ਉਹਦੇ ਨਾਲ ਪਸ਼ੂ ਦੁੱਧ ਥੋੜਾ ਵੱਧ ਦੇ ਦਿੰਦਾ। ਰੇਟ ਪਝੱਤਰ ਹਜ਼ਾਰ ਹੈ ਇਹਦਾ।
ਪਹਿਲਣ ਹੀ ਹੋ ਸਕਦਾ ਵੀਹ ਕਿਲੋ ਦੇ ਦੇ, ਪੰਦਰਾਂ ਪਲੱਸ ਦੀ ਤੇ ਗਰੰਟੀ ਰਹੂਗੀ ਜੀ।
ਹੂੰ, ਠੀਕ ਹੈ।
ਜਮਾ ਬਹੁਤ ਸੀਲ ਸੁੱਧੀ ਹੈ, ਬਹੁਤ ਚੰਗੀ ਗਾਂ ਦੀ ਵੱਛੀ ਹੈ ਜੀ।
ਹੂੰ, ਚੰਗੇ ਢਾਂਚੇ ਦੀ ਹੈ। ਇਹ ਤੋਂ ਬਾਅਦ 'ਚ ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ। ਇਹਦੀ ਕੀ ਡਿਟੇਲ ਆ ਬਾਈ?
ਇਹ ਰਾਠੀ ਤੇ ਸਾਹੀਵਾਲ ਮਿਕਸ ਹੈ ਜੀ।
ਕਿੰਨੇ ਦਿਨ ਲਊਗੀ ਸੂਣ ਚ?
ਸੂਈ ਹੈ ਪਹਿਲਣ ਹੈ, ਮਗਰ ਵੱਛਾ ਜੀ।
ਅੱਛਾ, ਸੂਈ ਵੀ ਹੈ।
ਦੋ ਦਿਨਾਂ ਦੀ ਸੂਈ ਹੈ ਜੀ।
ਠੀਕ ਹੈ।
ਹਾਂਜੀ,
ਕੀ ਕੀਮਤ ਰਹਿਣੀ ਬਾਈ?
ਇਹਦਾ ਹੀ ਅੜਤਾਲੀ ਹਜ਼ਾਰ ਰੁਪਏ ਜੀ।
ਚਵਾਈ ਚ ਨਰਮ ਹੈ, ਠੰਡੀ ਸੀਲ ਹੈ?
ਜਮਾ ਮੋਟੀ ਚੁਆਈ ਦੀ ਜੀ, ਮਗਰ ਵੱਛਾ, ਕੱਲ ਦੀ ਸੂਈ ਹੈ ਜੀ।
ਠੀਕ ਹੈ, ਓਕੇ। ਰਾਠੀ ਤੇ ਸਾਹੀਵਾਲ ਦੋਸਤੋ ਇਹ ਮਿਕਸ, ਬੜਾ ਸੋਹਣਾ ਥਣ ਦਾ ਸਾਈਜ਼ ਹੈ, ਢਾਂਚਾ ਚੰਗਾ, ਕੱਦ ਕਾਠ ਵਾਲਾ।
ਹਾਂਜੀ, ਪਹਿਲਣ ਹੀ ਹੈ। ਹਾਂਜੀ
ਅੜਤਾਲੀ ਹਜ਼ਾਰ ਇਹਦੀ ਡਿਮਾਂਡ ਰੱਖੀ ਹੈ। ਰੇਟ ਇਹ ਇੱਥੋਂ ਦੇ ਹੈ, ਜਿਹੜਾ ਵੀਰ ਖਰੀਦਣਾ ਚਾਹਵੇ ਤਾਂ ਕਿਰਾਇਆ ਤੁਹਾਡਾ ਹੋਊਗਾ।
ਹਾਂਜੀ, ਦੂਜੇ ਸੂਏ ਵੱਛੀ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਦੁੱਧ ਦੇਵੇਗੀ, ਪਹਿਲਣ ਹੀ ਬਾਰਾਂ ਕਿਲੋ ਦੇ ਉੱਤੇ ਦੁੱਧ ਦੇਊਗੀ, ਕਿੰਨਾ ਹੀ ਦੇਵੇ ਜੀ।
ਹੂੰ, ਠੀਕ ਹੈ।
ਹਾਂਜੀ
ਸੋ ਇਹਦੀ ਡਿਮਾਂਡ ਅੜਤਾਲੀ ਹਜ਼ਾਰ।
ਹਾਂਜੀ,
ਚਾਰ ਨੰਬਰ ਤੇ ਤੁਹਾਨੂੰ ਸਾਹੀਵਾਲ ਵੈੜ ਦਿਖਾਉਣੇ ਆ। ਇਹਦੀ ਕੀ ਡਿਟੇਲ ਆ ਬਾਈ?
ਇਹ ਦੂਜੇ ਸੂਏ ਸੂਗੀ ਜੀ।
ਕਿੰਨੇ ਦਿਨ ਲੈ ਸਕਦੀ ਹੈ?
ਇਹ ਦਿਨ ਹਜੇ ਲੈ ਜੂ ਹਫਤਾ ਇਹ ਵੀ ਜੀ।
ਠੀਕ ਹੈ।
ਹਾਂਜੀ,
ਅੱਛਾ ਬਾਈ, ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਪੈਂਹਠ ਹਜ਼ਾਰ ਰੁਪਈਆ ਜੀ।
ਪੈਂਹਠ ਹਜ਼ਾਰ।
ਨੋਰਮਲ ਰੇਟ ਰਹਿਣਗੇ ਜੀ, ਬਰੀਡ 'ਚ ਪੂਰੀਆਂ।
ਹੂੰ, ਠੀਕ ਹੈ,
ਪਹਿਲਣ ਨੇ ਚੌਦਾਂ ਕਿਲੋ ਦੁੱਧ ਦਿੱਤਾ ਹੈ, ਹੁਣ ਦੇਖੋ ਜੀ ਕਿੰਨਾ ਦਿੰਦੀ ਹੈ।
ਠੀਕ ਹੈ,
ਥੋੜੀ ਖੁੱਲੀ ਰਹੀ ਹੋਈ ਹੈ ਫਾਰਮ 'ਚ ਤੇ ਇਸ ਕਰਕੇ ਮੋਹਰਾ ਮੋਹਰਾ ਨਹੀਂ ਪਾਇਆ ਇਹਨੂੰ ਕਦੇ।
ਠੀਕ ਹੈ, ਸਹੀ ਹੈ, ਠੀਕ ਹੈ।
ਉਹ ਸੀਲ ਠੰਡੀ ਜਮਾ ਜੀ।
ਸੋ ਵੈਸੇ ਠੰਡੀ ਸੀਲ ਹੈ, ਬਹੁਤ ਸੋਹਣਾ ਰੰਗ ਹੈ ਦੋਸਤੋ ਇਹਦਾ, ਸਾਹੀਵਾਲ ਬਰੀਡ।
ਹਾਂਜੀ ਹਾਂਜੀ, ਉਹ ਸੀਲ ਹੈ ਜਮਾ, ਕੁਛ ਨਹੀਂ ਕਹਿੰਦੀ, ਕਿਵੇਂ ਮਰਜ਼ੀ ਵਾਲੇ।
ਠੀਕ ਹੈ,
ਦੂਜਾ ਸੂਆ ਜੀ,
ਘੁਮਾ ਲਿਓ ਬਾਈ ਵਾਪਸ,
ਇਹ ਦੇਖੋ
ਬੰਦ ਹੋ।
ਕੋਈ ਦਿੱਕਤ ਨਹੀਂ, ਖੁੱਲੀ ਫਿਰ ਖੁੱਲੀ ਰਹੀ ਹੈ ਜੀ।
ਸੋ ਇਹ ਦੋਸਤੋ ਖੁੱਲੀ ਰਹਿੰਦੀ ਰਹੀ ਹੈ ਬਾਈ ਕਹਿੰਦਾ, ਤੇ ਉਹਦੇ ਕਰਕੇ ਖੁੱਲਾ ਰਹਿਣੇ ਪਸੰਦ ਕਰਦੀ ਹੈ। ਇਹ ਤੋਂ ਅੱਗੇ ਇੱਕ ਹੋਰ ਤੁਹਾਨੂੰ ਵੈੜ ਦਿਖਾਉਣੇ ਆ।
ਇਹ ਰਾਤ ਦੀ ਸੂਈ ਹੈ ਜੀ।
ਠੀਕ ਹੈ।
ਹਾਂਜੀ,
ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਪਚੱਤਰ ਹਜ਼ਾਰ ਜੀ।
ਰੇਟ ਪਝੱਤਰ ਹਜ਼ਾਰ ਆ ਦੋਸਤੋ, ਤੇ ਸੂਈ ਹੈ ਰਾਤ।
ਦੂਜੇ ਸੂਏ ਸੂਈ ਹੈ ਰਾਤ ਜੀ।
ਠੀਕ ਹੈ,
ਇਹਨੇ ਪਹਿਲਣ ਨੇ ਸੋਲਾਂ ਕਿਲੋ ਦੁੱਧ ਦਿੱਤਾ ਹੋਇਆ ਜੀ, ਐਤਕੀ ਅਠਾਰਾਂ ਕਿਲੋ ਤੋਂ ਉੱਤੇ ਆਰਾਮ ਨਾਲ ਦੇ ਸਕਦੀ ਜੀ।
ਠੀਕ ਹੈ, ਠੀਕ ਹੈ ਬਾਈ,
ਬੰਨ ਕੰਬਲ ਪੂਰਾ ਜੀ, ਸੀਲ ਠੰਡੀ ਹੈ, ਚੁਆ ਚੂ ਦੀ ਬੜੀ ਚੰਗੀ ਨਿਕਲੀ ਜੀ।
ਓਕੇ।
ਹਾਂਜੀ,
ਚੰਗੇ ਥਣ ਹਵਾਨੇ ਦੀ ਵੈੜ ਹੈ, ਦੇਸੀ, ਜਿਹਨੇ ਦੁੱਧ ਪੀਣਾ ਦੇਸੀ ਗਾਵਾਂ ਦਾ ਤਾਂ ਬਾਈ ਨਾਲ ਕੰਟੈਕਟ ਕਰ ਲਿਓ ਤੁਸੀਂ। ਬੰਨ ਦਿਓ ਜੀ ਇਹਨੂੰ।
ਬਹੁਤ ਹੀ ਚੰਗੀ ਹੈ ਜੀ।
ਇਸ ਤੋਂ ਅੱਗੇ ਜਿਹੜੀ ਬਾਈ ਇਹ ਸਾਹੀਵਾਲ ਹੈ?
ਸਾਹੀਵਾਲ ਦੂਜੇ ਸੂਏ ਸੂਣ ਵਾਲੀ ਹੈ ਜੀ।
ਹੂੰ।
ਪਹਿਲਣ ਨੇ ਇਹਨੇ ਵੀ ਪੰਦਰਾਂ ਕਿਲੋ ਦੁੱਧ ਦਿੱਤਾ ਜੀ।
ਠੀਕ ਹੈ।
ਐਤਕੀ ਵੀ ਸਤਾਰਾਂ ਅਠਾਰਾਂ ਕਿਲੋ ਦੁੱਧ ਬੜੇ ਆਰਾਮ ਨਾਲ ਦੇ ਦੂਗੀ।
ਹੂੰ।
ਰੰਗ ਰੁੰਗ ਇਹਦਾ ਵੀ ਬੜਾ ਪਿਆਰਾ ਜੀ।
ਰੇਟ ਕੀ ਰਹਿਣਾ ਇਹਦਾ?
ਰੇਟ ਇਹਦਾ ਪਚੱਤਰ ਹਜ਼ਾਰ ਹੀ ਜੀ।
ਸੋ ਪਝੱਤਰ ਹਜ਼ਾਰ ਹੀ ਇਹਦਾ ਰੇਟ ਹੈ ਦੋਸਤੋ, ਸੂਆ ਦੂਜਾ।
ਮੱਝ ਵਰਗੀ ਹੈ ਜੀ।
ਹੂੰ। ਬਹੁਤ ਸੋਹਣਾ ਥਣ ਦਾ ਸਾਈਜ਼ ਹੈ, ਹਜੇ ਟਾਈਮ ਇਹਦਾ ਬਾਕੀ ਹੈ ਸੂਣ 'ਚ। ਇਸ ਤੋਂ ਅੱਗੇ ਜਿਹੜੀ ਵੈੜ ਦਿਖਾਊਂਗਾ ਦੋਸਤੋ, ਉਹ ਇੱਕ ਤੁਹਾਨੂੰ ਨਗੀਨਾ ਹੀ ਦਿਖਾਉਣਾ ਸਾਹੀਵਾਲ ਨਸਲ ਦਾ।
ਇਹ ਲਾਸਟ ਦਿਖਾਵਾਂਗੇ ਜੀ।
ਅੱਛਾ, ਇਹ ਲਾਸਟ ਤੇ ਦਿਖਾਉਣੀ ਹੈ?
ਹਾਂਜੀ।
ਠੀਕ ਹੈ, ਉਹ ਤੋਂ ਪਹਿਲਾਂ ਹੋਰ ਵੈੜ ਦਿਖਾ ਦਈਏ।
ਇਹ ਹਲਕਾ ਰਾਠੀ ਤੇ ਸਾਹੀਵਾਲ ਦਾ ਵੀ ਕ੍ਰੋਸ ਹੈ।
ਹੂੰ।
ਸਾਹੀਵਾਲ ਚ ਕਹਿ ਸਕਦੇ ਹੋ, ਰਾਠੀ ਚ ਵੀ ਕਹਿ ਸਕਦੇ ਹੋ।
ਠੀਕ ਹੈ।
ਇਹ ਗਾਂ ਨੇ ਪਹਿਲਣ ਨੇ ਵੀਹ ਪਲੱਸ ਦੁੱਧ ਦਿੱਤਾ ਜੀ।
ਦਿਨ ਹਜੇ ਕਿੰਨੇ ਬਾਕੀ ਇਹਦੇ?
ਇਹ ਦਸ ਦਿਨ ਲੈ ਲੂਗੀ ਜੀ।
ਕੀਮਤ ਇਹਦੀ ਕੀ ਰਹਿਣੀ ਹੈ ਬਾਈ?
ਇਹਦੇ ਨੱਬੇ ਹਜ਼ਾਰ ਰੁਪਏ ਜੀ।
ਨੱਬੇ ਹਜ਼ਾਰ ਰੇਟ ਆ।
ਪੱਚੀ ਕਿਲੋ ਤੱਕ ਦੁੱਧ ਦੇਵੇਗੀ ਤੇ ਸੀਲ ਇੰਨੀ ਹੈ ਵੀ ਥੱਲੇ ਚੁੰਬੜੇ ਫਿਰ ਹੋਈ ਹਲੋ।
ਹੂੰ। ਹੂੰ। ਠੀਕ ਹੈ, ਸਹੀ ਹੈ ਬਾਈ।
ਹਜੇ ਬਹੁਤ ਬਣੇਗੀ।
ਹੂੰ, ਸਪੇਸ ਬਹੁਤ ਪਈ।
ਹਾਂਜੀ, ਜਿਹਨੇ ਕ੍ਰੋਸ ਦੀ ਗਾਂ ਲੈਣੀ ਹੈ ਉਹਦੇ ਵਾਲੇ ਬੜੀ ਚੰਗੀ ਹੈ ਜੀ।
ਹੂੰ।
ਪੱਚੀ ਕਿਲੋ ਤੱਕ ਦੁੱਧ ਦੇ ਦੂਗੀ, ਵੀਹ ਕਿਲੋ ਪਹਿਲਾਂ ਦਿੱਤਾ ਜੀ।
ਠੀਕ ਹੈ।
ਹਾਂਜੀ, ਪੂਰੀ ਕੱਦ ਕਾਠੀ ਦੀ ਹੈ, ਪੂਰਾ ਯਾਨੀ ਕਿ ਹਵਾਨਾ ਹੂਨਾ ਇਹ ਬਹੁਤ ਭਰਨਾ, ਦਸ ਦਿਨ ਲੈ ਲੇਗੀ ਜੀ।
ਬਾਕੀ ਹੂੰ। ਧੁੱਪੇ ਬੱਧੀਆਂ ਦੋਸਤੋ, ਕਿਤੋਂ ਵੀ ਕੋਈ ਪਸ਼ੂ ਤੁਹਾਨੂੰ ਹੌਂਕਦਾ ਨਹੀਂ ਨਜ਼ਰ।
ਨਾ ਨਾ, ਇਹ ਗਰਮੀ ਦਾ ਮਤਲਬ ਹੀ ਨਹੀਂ ਜੀ।
ਹੂੰ।
ਮਈ ਜੂਨ ਚ ਨਹੀਂ ਮਨਾਉਂਦੀਆਂ ਜੀ, ਹੁਣ ਤਾਂ ਅਗਸਤ ਚੱਲਦਾ।
ਸਹੀ। ਸੋ ਇੱਕ ਤੁਹਾਨੂੰ ਨਗੀਨਾ ਦਿਖਾਉਣੇ ਆ ਸਾਹੀਵਾਲ ਨਸਲ ਦਾ।
ਪਹਿਲਣ ਵੱਛੀ ਹੈ ਜੀ ਇਹ।
ਕਿੰਨੇ ਕੁ ਦਿਨ ਲੈ ਸਕਦੀ ਹੈ ਸੂਣ ਚ ਬਾਈ?
ਆ ਲਊਗੀ ਇੱਕ ਦੋ ਦਿਨ ਜੀ।
ਠੀਕ ਹੈ।
ਹਾਂਜੀ,
ਕੀ ਡਿਮਾਂਡ ਇਹਦੀ ਸੁਭਾਸ਼ ਬਾਈ ਰਹਿਣੀ ਹੈ?
ਇਹਦੇ ਵੀ ਕਿੰਨੇ ਹੀ ਮੰਗ ਲਈਏ ਵੀਰੇ, ਫੁੱਲ ਰਿਕਾਰਡ ਹੈ ਜਿਹੜਾ ਸਾਹੀਵਾਲ ਦਾ ਪਾਰਖੂ ਹੈ।
ਠੀਕ ਹੈ। ਹੂੰ।
ਦੇਖੋ ਜੀ ਵੱਛੀ,
ਸਹੀ ਹੈ।
ਪਹਿਲਣ ਵੱਛੀ ਪੰਦਰਾਂ ਕਿਲੋ ਪਲੱਸ ਦੀ ਗਰੰਟੀ ਰਹੇਗੀ ਜੀ ਆਪਣੀ।
ਠੀਕ ਹੈ।
ਆਪਾਂ ਗਰੰਟੀ ਉਸੇ ਪਸ਼ੂ ਦਿੰਨੇ ਜਿਹਦਾ ਪੂਰਾ ਕੌਨਫੀਡੈਂਸ ਹੋਵੇ, ਪੂਰਾ ਰਿਕਾਰਡ ਹੋਵੇ।
ਠੀਕ ਹੈ।
ਉਹ ਅਸੀਂ ਕਹਿ ਦਿੰਦੇ ਵੀ ਕਿਲੋ ਘੱਟ ਵੱਧ, ਪਰ ਇਹਦੀ ਪੰਦਰਾਂ ਪਲੱਸ ਦੀ ਆਪਣੀ ਗਰੰਟੀ ਰਹੂਗੀ ਪਹਿਲਣ ਦੀ ਜੀ।
ਠੀਕ ਹੈ।
ਹਾਂਜੀ, ਇਹਦਾ ਦੋ ਲੱਖ ਇਕਵੰਜਾ ਹਜ਼ਾਰ ਰੁਪਏ ਜੀ।
ਕੀ ਇਹਦੀ ਕੀਮਤ ਕਿੰਨੀ ਰਹਿਣੀ? ਦੋ ਲੱਖ ਇਕਵੰਜਾ ਹਜ਼ਾਰ ਦੋਸਤੋ, ਪਹਿਲਣ ਵੈੜ। ਬੜਾ ਸੋਹਣਾ ਇਹਦਾ ਸਟਰਕਚਰ, ਬਹੁਤ ਸੋਹਣਾ ਢਾਂਚਾ।
ਪਹਿਲੇ ਸੂਏ 'ਚ ਹਾਈਟ ਦੇਖ ਲਓ ਜੀ, ਹਰੇਕ ਚੀਜ਼ ਦੇਖ ਲਓ ਜੀ।
ਹੂੰ। ਸਹੀ ਹੈ। ਕਮਾਲੀ ਬਈ ਉਧਰ ਨੂੰ ਲੈ ਜੀ। ਹਰੇਕ ਨਸਲ ਦੇ ਵਿੱਚ ਜਿੰਨੀ ਪਿਓਰਟੀ ਜਾਂ ਜਿੰਨੀ ਬਿਊਟੀ ਆਉਂਦੀ ਜਾਊਗੀ, ਉਸੇ ਹਿਸਾਬ ਤੇ ਉਹ ਪਸ਼ੂ ਦੀ ਕੀਮਤ ਬਣਦੀ ਹੈ। ਚੰਗੇ ਕੱਦ ਕਾਠ ਦੀ ਬੜੀ ਸੋਹਣੀ ਇਹ ਵੱਛੀ ਵਿਕਰੀ ਵਾਸਤੇ ਆ ਦੋਸਤੋ। ਜਿਹਨੂੰ ਸਾਹੀਵਾਲ ਦੀ ਪਰਖ ਹੈ, ਸਮਝ ਹੈ, ਉਹ ਵੀਰ ਬਾਈ ਜੀ ਹੋਰਾਂ ਨੂੰ ਕਾਲ ਕਰ ਸਕਦਾ ਹੈ। ਰੇਟ ਇਹਦਾ ਵੀਡੀਓ 'ਚ ਦੱਸਦਾ ਹੈ, ਬਾਕੀ ਤੁਸੀਂ ਆ ਕੇ ਤਸੱਲੀ ਕਰਨੀ ਹੈ। ਹਰੇਕ ਪਸ਼ੂ ਜਿਹੜਾ ਵੀ ਤੁਸੀਂ ਖਰੀਦਣਾ ਚਾਹੁੰਦੇ ਹੋ, ਅੱਜ ਦੀ ਵੀਡੀਓ ਦੇ ਵਿੱਚ ਫਿਲਹਾਲ ਇਹ ਵਹਿੜਾਂ ਵਿਕਰੀ ਵਾਸਤੇ ਸੀ। ਤੁਸੀਂ ਇਹਨਾਂ ਚੋਂ ਜਿਹੜਾ ਮਰਜ਼ੀ ਪਸ਼ੂ ਖਰੀਦਿਓ। ਮਿਹਰਬਾਨੀ।